ਇਹ ਕੁਛ ਸੱਜਣ ਨੇ ਜੀ ਜਿਹੜੇ ਕਹਿੰਦੇ ਕਿ ਮਿਊਂਸੀਪਲ ਕਾਰਪੋਰੇਸ਼ਨ ਦੇ ਵਿੱਚ ਮੁਸੀਬਤਾਂ ਨੇ ਇਹਨਾਂ ਨੂੰ। ਅਹ ਨੇੜੇ ਹੋ ਜਾਓ ਜੀ, ਸਾਰੇ ਜਣੇ ਇਕੱਠੇ ਜਿਹੇ ਹੋ ਜਾਓ। ਹਾਂਜੀ, ਕੀ ਨਾਂ ਜੀ ਤੁਹਾਡਾ?
ਬਲਜਿੰਦਰ ਸਿੰਘ ਜੀ। ਸਾਡੇ ਨਾਲ ਸਾਰੇ ਗਲੀ ਨੰਬਰ ਤੇਰਾਂ ਬਟਾ ਬਾਰਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਨਗਰ ਨੇੜੇ ਅੰਟੀਕ ਪੈਲਸ ਦੇ ਅਸੀਂ ਨਿਵਾਸੀ ਹਾਂ। ਮੇਰੇ ਨਾਲ ਲਛਮਣ ਸਿੰਘ ਮਲੂਕਾ ਜੀ, ਰੁਲਦੂ ਸਿੰਘ ਜੀ, ਪਰਮਜੀਤ ਸਿੰਘ ਜੀ ਔਰ ਜਿੰਮੀ ਸਾਡੇ ਵੀਰ ਨੇ। ਅਸੀਂ ਗਲੀ ਦੀਆਂ ਨਾ ਸਾਂਝੀਆਂ ਸਮੱਸਿਆਵਾਂ ਨੇ, ਅਸੀਂ ਨਿੱਜੀ ਸਮੱਸਿਆਵਾਂ ਤਾਂ ਪਿਛਾਂਹ ਛੱਡ ਦਿੰਦੇ ਹਾਂ, ਜੋ ਸਾਂਝੀਆਂ ਸਮੱਸਿਆਵਾਂ ਉਹਦੇ ਵਾਸਤੇ ਅਸੀਂ ਦੋ ਹਜ਼ਾਰ ਉੱਨੀ ਤੋਂ ਸੰਘਰਸ਼ 'ਚ ਪਏ ਹੋਏ ਹਾਂ। ਇਹਨਾਂ ਨੂੰ ਵਾਰੀ-ਵਾਰੀ ਅਸੀਂ ਲੈਟਰ ਗਲੀ ਦੀਆਂ ਸਮੱਸਿਆਵਾਂ ਸੰਬੰਧੀ ਦੇ ਕੇ ਜਾਂਦੇ ਹਾਂ, ਪਰ ਸਾਡਾ ਕੋਈ ਵੀ ਜਿਹੜਾ ਕਹਿ ਦਈਏ ਇੱਕ ਡੱਕਾ ਕੰਮ ਆ ਜਿਹੜਾ ਉਹ ਨਹੀਂ ਹੋਇਆ। ਅੱਜ ਅਸੀਂ ਇਸ ਤੋਂ ਪਹਿਲਾਂ ਸਾਡੇ ਵਾਰਡ ਦੇ ਐਮਸੀ ਮੈਡਮ ਸੋਨੀਆ ਬਾਂਸਲ ਜੀ ਨੂੰ ਵੀ ਮਿਲ ਕੇ ਅਸੀਂ ਉਹਨਾਂ ਕੋਲੇ ਵੀ ਪੁਰਾਣੀਆਂ ਦਰਖਾਸਤਾਂ ਦਾ ਰਿਕਾਰਡ ਅਸੀਂ ਸਾਰਾ ਦਿਖਾ ਕੇ ਆਏ ਹਾਂ। ਸਾਡੀਆਂ ਐਪਲੀਕੇਸ਼ਨ ਉਹ ਕਹਿੰਦੇ ਸਾਡੇ ਹੁਣ ਤੁਹਾਡੇ ਕੰਮ ਹੋ ਜਾਣਗੇ, ਸਾਨੂੰ ਵਿਸ਼ਵਾਸ ਦਵਾਇਆ, ਪਰ ਸਾਡਾ ਜਿਹੜਾ ਮਤ ਇਹ ਆ ਜਦੋਂ ਹੋ ਗਿਆ ਅਸੀਂ ਤਾਂ ਉਦੋਂ ਕਵਾਂਗੇ, ਕਿਉਂਕਿ ਲਾਰੇ ਸਾਨੂੰ ਦੋ ਹਜ਼ਾਰ ਉੱਨੀ ਤੋਂ ਮਿਲ ਰਹੇ ਨੇ। ਅਤੇ ਅੱਜ ਅਸੀਂ ਬੜੀ ਉਮੀਦ ਨਾਲ, ਪੋਜ਼ੀਟਿਵ ਉਮੀਦ ਦੇ ਨਾਲ ਆਏ ਹਾਂ ਮੇਅਰ ਸਾਹਿਬ ਕੋਲੇ, ਐਮ ਸੀ ਸਾਹਿਬ ਤੋਂ ਅਗਾਂਹ ਮੇਅਰ ਸਾਹਿਬ ਕੋਲੇ ਆਏ ਹਾਂ ਵੀ ਸਾਡੀ ਗਲੀ ਦਾ ਜਿਹੜਾ ਸੀਵਰੇਜ ਆ, ਕੋਈ ਬਾਹਲੀ ਲੰਬਾਈ ਨਹੀਂ ਸਾਡੇ, ਸਾਰੀ ਸਵਾ ਕੁ ਦੋ ਸੌ ਮੀਟਰ ਦੀ ਲੰਬਾਈ ਆ, ਅਤੇ ਉਹਦੇ ਚੈਂਬਰ ਆ ਜਿਹੜੇ ਸਾਡੇ ਛੇ ਕੁ ਚੈਂਬਰ ਨੇ, ਉਹ ਚੈਂਬਰ ਵਾਰੀ ਵਾਰੀ ਟੁੱਟ ਚੁੱਕੇ ਆ, ਕਿਉਂਕਿ ਸਾਡੀ ਗਲੀ ਆ ਜਿਹੜੀ ਉਹ ਗ੍ਰੀਨ ਸਿਟੀ ਰੋਡ ਜਿਹੜਾ ਸੌ ਫੁੱਟੀ ਰੋਡ ਆ, ਉਹ ਬਾਬਾ ਫਰੀਦ ਦੀ ਕਨੈਕਟੀਵਿਟੀ ਵਾਲਾ ਰੋਡ ਆ। ਜਿੰਨਾ ਲੋਡ ਆ ਸੀਮੈਂਟ ਦਾ, ਬੱਜਰੀ ਦਾ, ਸਰੀਏ ਦਾ, ਟਰਾਲੇ ਜਿਹੜੇ ਭਰਤ ਵਾਲੇ ਆ ਉਹਨਾਂ ਦਾ, ਉਹ ਸਾਰਾ ਸਾਡੀ ਗਲੀ ਵਿੱਚ ਦੀ ਜਾਂਦਾ। ਅਤੇ ਸੀਵਰ ਸਿਸਟਮ ਸਾਡਾ ਇੰਨਾ ਨਿਕੰਮਾ ਪਾਇਆ ਹੋਇਆ, ਉਹ ਵਾਰੀ ਵਾਰੀ ਥਾਂ ਥਾਂ ਤੋਂ ਟੁੱਟ ਜਾਂਦਾ। ਤਰਵੈਣੀ ਵਾਲਿਆਂ ਨਾਲ ਅਸੀਂ ਦੋ ਦੋ ਹੱਥ ਹੋ ਕੇ ਆਪਦੀਆਂ ਸਮੱਸਿਆਵਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਕਰਦੇ ਰਹੇ ਹਾਂ, ਪਰ ਸਾਨੂੰ ਪਤਾ ਅਸੀਂ ਕਿੰਨੀ ਔਖੇ ਹੋ ਕੇ ਇਹ ਸਾਰੀ ਸਮੱਸਿਆਵਾਂ ਦਾ ਜਿੰਨਾ ਕੁ ਟੁੱਟ ਭੱਜ ਇਹ ਉਹਦੇ ਨਾਲ ਤਾਂ ਨਵਾਂ ਸੀਵਰੇਜ ਪਾ ਦਿੰਦੇ। ਅੱਜ ਅਸੀਂ ਮੇਅਰ ਸਾਹਿਬ ਕੋਲੇ ਆਏ ਹਾਂ ਵੀ ਇੱਕ ਤਾਂ ਸਾਡੇ ਗਲੀ ਦਾ ਸੀਵਰੇਜ ਜਿਹਦੀ ਲੰਬਾਈ ਸਿਰਫ ਸਵਾ ਦੋ ਸੌ ਮੀਟਰ ਆ, ਜਿਵੇਂ ਕਮਲਾ ਨਹਿਰੂ ਕਲੋਨੀ ਦੇ ਪਾਣੀ ਦੀ ਸੀਵਰੇਜ ਦੀ ਸਮੱਸਿਆ ਹੱਲ ਕਰਨ ਵਾਸਤੇ ਉਹਨਾਂ ਨੇ ਮੇਨ ਰੋਡ ਦੇ ਨਾਲ ਉਹ ਸੀਵਰੇਜ ਜੋੜਿਆ, ਰੋਡ ਗੁੱਲੀਆਂ ਬਣਾਈਆਂ, ਮੈਨੂੰ ਲੱਗਦਾ ਉੱਥੇ ਸਮੱਸਿਆ ਹੱਲ ਹੋ ਜੂ। ਇਸ ਤਰ੍ਹਾਂ ਉਸੇ ਤਰਜ਼ 'ਤੇ ਸਾਡੀ ਗਲੀ ਦੀ ਸਮੱਸਿਆ ਜਿਹੜੀ ਹੈਗੀ ਆ ਉਹ ਵੀ ਹੱਲ ਕਰਨ। ਗਲੀ ਦੀ ਲੈਵਲਿੰਗ ਹੋਣ ਵਾਲੀ ਆ, ਗਲੀ ਉੱਚੀ ਨੀਵੀਂ ਆ, ਜਦੋਂ ਬਾਰਿਸ਼ ਆਉਂਦੀ ਆ ਉਦੋਂ ਪਾਣੀ ਖੜ੍ਹ ਜਾਂਦਾ। ਬਾਰਿਸ਼ ਤਾਂ ਬਾਅਦ ਦੀ ਗੱਲ ਆ, ਜਦੋਂ ਕਿਤੇ ਸੀਵਰੇਜ ਬਲੋਕ ਹੋ ਜਾਂਦਾ, ਸਾਡਾ ਬਲੋਕ ਹੀ ਰਹਿੰਦਾ ਸੀਵਰੇਜ, ਉਹ ਇੰਨਾ ਸੜਿਆ ਮੁਸਕ ਮਾਰਦਾ ਜਿਹਦੇ ਨਾਲ ਸਾਡੀ ਸਾਰੀ ਗਲੀ ਨੂੰ ਰੋਟੀ ਖਾਣੀ ਵੀ ਔਖੀ ਹੋ ਜਾਂਦੀ ਆ। ਅਤੇ ਅੱਜ।
ਸੋ ਇਹਦੇ ਨਾਲ ਕੁਝ ਹੋਰ ਸਮੱਸਿਆਵਾਂ ਨੇ, ਜਿਵੇਂ ਕੂੜੇ ਵਗੈਰਾ ਦੀਆਂ ਭਾਈ ਸਾਹਿਬ ਦੱਸ ਰਹੇ ਸੀਗੇ, ਤੁਸੀਂ ਕੂੜੇ ਵਗੈਰਾ ਹੀ ਦੱਸ ਰਹੇ ਸੀਗੇ ਕਿ ਬਿੱਲ ਭਰ ਦਿੰਦੇ ਹਾਂ ਅਸੀਂ।
ਕੂੜਾ ਜੀ ਸਾਡੇ ਗਲੀ ਦੇ ਵਿੱਚ ਚਾਰ ਚਾਰ ਦਿਨ ਡਸਟਬਿਨਾਂ 'ਚ ਸਾਡੇ ਘਰਾਂ 'ਚ ਪਿਆ ਰਹਿੰਦਾ, ਸੜਿਆਂਦ ਮਾਰਦੀ ਹੈ। ਜੇ ਫੋਨ ਕਰਕੇ ਮੰਗਵਾ ਲਈਏ ਤਾਂ ਚੱਕਣ ਆ ਜਾਂਦੇ ਹੈ, ਨਹੀਂ ਤਾਂ ਕੋਈ ਸਾਰ ਨਹੀਂ ਲੈਂਦਾ ਆ ਕੇ। ਠੀਕ ਹੈ ਜੀ। ਔਰ ਜਿਹੜੀਆਂ ਬਿਜਲੀ ਦੀਆਂ ਤਾਰਾਂ, ਸਾਡੇ ਦਰਖਤ ਲੱਗੇ ਹੋਏ ਪੂਰੇ ਗਲੀ ਦੇ ਵਿੱਚ, ਜਦੋਂ ਆਉਂਦੇ ਆ ਬਿਜਲੀ ਵਾਲੇ ਉਹ ਕੱਟ ਜਾਂਦੇ ਨੇ। ਉਹਨਾਂ ਨੂੰ ਬੇਨਤੀ ਕੀਤੀ ਵੀ ਇੱਥੇ ਕੇਬਲ ਪਵਾ ਦਿਓ, ਹੋਰ ਕੁਛ ਕਰ ਦਿਓ, ਉਹਦਾ ਕੋਈ ਪ੍ਰਬੰਧ ਨਹੀਂ ਹੈਗਾ ਜੀ। ਠੀਕ ਹੈ। ਔਰ ਸਾਡੀ ਗਲੀ ਹੈ ਜਿਹੜੀ, ਉਹ ਇੰਨਾ ਸੀਵਰੇਜ ਸਿਸਟਮ ਦੱਸ ਹੀ ਦਿੱਤਾ ਲੈਪਸ ਹੋਇਆ ਵਾ ਪੂਰਾ, ਔਰ ਤੰਗ ਪਾਈਪਾਂ ਪਾਈਆਂ ਹੋਈਆਂ, ਪੂਰੀ ਗਲੀ ਦਾ ਪਾਣੀ ਉਹ ਸਾਡਾ ਉਹ ਝੱਲ ਹੀ ਨਹੀਂ ਰਹੀਆਂ ਗਾ। ਔਰ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਨਾਲ ਅਸੀਂ ਲਗਾਤਾਰ ਜੂਝ ਰਹੇ ਹਾਂ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਲੈ ਕੇ, ਔਰ ਸਾਡੀ ਇਸ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ। ਔਰ ਜਿਹੜੇ ਐਮ ਸੀ ਹੈਗੇ ਨੇ, ਉਹ ਸਾਡੀ ਗਲੀ ਨੂੰ ਮਤਲਬ ਉਹਨਾਂ ਨੇ ਤਿਆਗਿਆ ਹੋਇਆ ਹੀ ਹੈ। ਉਹ ਸਾਡੀ ਗਲੀ ਦੀਆਂ ਸਮੱਸਿਆਵਾਂ ਸੁਣਨ, ਉਹ ਸਾਡੀ ਗਲੀ ਦੇ ਵਿੱਚ ਆਉਣ ਜਾਂ ਸਾਡੀ ਗਲੀ ਦੇ ਬਾਰੇ 'ਚ ਕੋਈ ਗੱਲ ਕਰਨ ਵਾਲੇ ਉਹ ਤਿਆਰ ਹੀ ਨਹੀਂ ਹੁੰਦੇ ਵੀ ਇੱਥੇ ਤਾਂ ਵੋਟਾਂ ਹੀ ਥੋੜ੍ਹੀਆਂ ਯਾਰ ਸਾਡੀਆਂ।
ਤੇ ਅੰਕਲ ਹੋਣੀ ਕਿੱਥੇ ਆ? ਤੁਸੀਂ ਐਂ ਕਰੋ, ਆਹ ਗੱਡੀ ਅੰਦਰ ਲੈ ਆਓ, ਅੱਗੇ ਆਈ ਹੈ ਗੱਡੀ
ਅਸੀਂ ਟੈਕਸ ਪੇ ਕਰਦੇ ਹਾਂ, ਟੈਕਸ ਪੇ ਕਰਨ ਦੇ ਨਾਲ ਨਾਲ ਅਸੀਂ ਆਪਦੀ ਗਲੀ ਦੀ ਸਾਫ਼ ਸਫਾਈ ਵੀ ਕਰਦੇ ਹਾਂ, ਖੁਦ ਸਾਫ਼ ਸਫਾਈ ਕਰਦੇ ਹਾਂ, ਦਿਹਾੜੀਏ ਲਾ ਕੇ ਕਰਦੇ ਹਾਂ।
ਹੈਗੀ ਅੰਦਰ ਆ ਵੱਧ।
ਖਾਲੀ ਪਲਾਟ ਜਿਹੜੇ ਪਏ ਹੈ, ਉਹਨਾਂ ਵਿੱਚ ਦਿਹਾੜੀਏ ਲਾ ਕੇ ਅਸੀਂ ਪਲਾਟਾਂ ਦੀ ਆਪ ਸਾਫ਼ ਸਫਾਈ ਕਰਦੇ ਹਾਂ ਜਿਹੜੇ ਸਾਡੇ ਆਂਢ ਗੁਆਂਢ 'ਚ ਪਏ ਨੇ। ਔਰ ਵਿਸ਼ੇਸ਼ ਤੌਰ 'ਤੇ ਕਦੇ ਨਾ ਕਦੇ ਜਿਹੜੇ ਗਲੀਆਂ ਵਿੱਚ ਸਾਫ਼ ਕਰਦੇ ਆ, ਉਹਨਾਂ ਨੂੰ ਵੀ ਲਿਜਾ ਕੇ ਅਸੀਂ ਗਲੀ ਸਾਫ਼ ਕਰਾਉਂਦੇ ਹਾਂ। ਉਹ ਗਰੀਨਰੀ ਸਾਡੀ ਗਲੀ 'ਚ ਜਾ ਕੇ ਦੇਖਿਆ ਜੇ, ਕਿੰਨੇ ਦਰਖਤ ਲੱਗੇ ਹੋਏ ਨੇ, ਕਿੰਨਾ ਵਧੀਆ ਖੂਬਸੂਰਤ ਮਾਹੌਲ ਹੈ। ਲੇਕਿਨ ਸਫਾਈ ਪੱਖੋਂ ਔਰ ਮਹਿਕਮੇ ਦੀ ਅਣਗਹਿਲੀ ਕਰਕੇ, ਲਾਪਰਵਾਹੀ ਕਰਕੇ ਸਾਡੀ ਜਿਹੜੀ ਗਲੀ ਹੈ ਉਹ ਹੋਰ ਖਰਾਬ ਹੋ ਰਹੀ ਹੈ। ਇਸ ਕਰਕੇ ਬੇਨਤੀ ਹੈ ਮਹਿਕਮੇ ਦੇ ਅਫਸਰ ਸਾਹਿਬਾਨ ਨੂੰ ਤੇ ਸਾਰੇ ਜਿਹੜੇ ਲਿੰਕਰ ਨੇ ਇਸ ਗੱਲ ਨਾਲ ਵੱਖ-ਵੱਖ ਧੰਦਿਆਂ ਨਾਲ।
ਤੁਹਾਡੀ ਮੇਅਰ ਸਾਹਿਬ ਨਾਲ ਗੱਲ ਹੋਈ? ਦਿੱਤਾ ਜੀ ਸਮਾਂ ਉਹਨਾਂ ਨੇ?
ਮਿਲ ਰਹੇ ਜੀ, ਮਿਲ ਰਹੇ ਅੱਜ, ਮਿਲ ਰਹੇ ਅੱਜ।
ਕਿੰਨੇ ਕੁ ਵਜੇ ਆ ਰਹੇ ਕੋਈ?
ਮੇਅਰ ਸਾਹਿਬ ਨੂੰ ਇਹ ਅ, ਦੇਖਦੇ ਆ ਜੀ। ਹੁਣ ਅਸੀਂ ਸਾਰੀ ਗਲੀ ਵਾਲੇ ਬੈਠੇ ਆ ਜੀ, ਮਿਲਣ ਵਾਸਤੇ ਇਕੱਠੇ ਹੋਏ ਆ ਜੀ। ਬਜ਼ੁਰਗ ਵੀ ਸਾਡੇ ਜਿਹੜੇ ਇੰਨੀ ਗਰਮੀ ਦੇ ਵਿੱਚ ਜਿਨ੍ਹਾਂ ਨੂੰ ਬਾਹਰ ਔਖਾ ਅ, ਜਾਂ ਇੰਨੀ ਗਰਮੀ 'ਚ ਔਖੇ ਹੋ ਕੇ ਆਏ ਆ, ਉਹ ਵੀ ਨਾਲ ਮਿਲਦੇ ਆ।
ਜੀ।
ਦੇਖਦੇ ਆ ਮੇਅਰ ਸਾਹਿਬ ਸਾਡੀ ਗੱਲ ਨੂੰ ਕਿਵੇਂ। ਊਂ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਬਣਿਆ ਹੋਇਆ, ਮੇਅਰ ਸਾਹਿਬ ਜਦੋਂ ਦੇ ਆਏ ਆ ਕੰਮ ਬਹੁਤ ਹੁੰਦਾ। ਅਸੀਂ ਵੀ ਚਾਹੁੰਦੇ ਆ ਵੀ ਸਾਡੀ ਵੀ ਗਲੀ ਦੇ ਵਿੱਚ ਮੇਅਰ ਸਾਹਿਬ ਗੁਲਾਬ ਦੇ ਫੁੱਲ ਖੜਾਉਣ ਤੇ ਸਾਨੂੰ ਵੀ ਪਤਾ ਲੱਗੇ ਬਾਕੀ ਮੇਅਰ ਸਾਹਿਬ ਦੇ ਕੰਮ ਪੋਜ਼ਿਟਿਵਿਟੀ ਹੁੰਦੀ ਆ। ਅਸੀਂ ਪਟਵਾਸ।